ਹਾਂਜੀ, ਆ ਜਿਹੜਾ ਧੰਨ ਧੰਨ ਸਾਹਿਬ ਸ੍ਰੀ Guru Tegh Bahadur ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ Nagar Kirtan ਜਿਹੜਾ ਸਜਾਇਆ ਗਿਆ ਵਾ, ਪੰਜਾਬ ਸਰਕਾਰ ਵੱਲੋਂ ਵਧੀਆ ਉਪਰਾਲੇ ਜਿਹੜੇ ਕੀਤੇ ਆ, ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਿੰਦ ਦੀ ਚਾਦਰ ਧੰਨ ਧੰਨ ਸ੍ਰੀ Guru Tegh Bahadur ਸਾਹਿਬ ਜੀ ਦਾ 350 ਸਾਲਾ ਸ਼ਹੀਦੀ ਪੁਰਬ ਮਨਾਇਆ ਜਾ ਰਿਹਾ। ਅਸੀਂ ਉਹਨਾਂ ਦੀ ਸ਼ਹਾਦਤ ਨੂੰ ਨਮਨ ਕਰ ਰਹੇ ਹਾਂ। ਇਹਨਾਂ ਨਗਰ ਕੀਰਤਨਾਂ ਦੀ ਜਿਹੜੀ ਅਗਵਾਈ ਆ, ਉਹ ਸੰਤ ਮਹਾਂਪੁਰਸ਼ ਕਰ ਰਹੇ ਨੇ। ਅਸੀਂ ਪੰਜਾਬ ਸਰਕਾਰ ਵੱਲੋਂ ਬਤੌਰ ਸੇਵਾਦਾਰ ਸੇਵਾ ਨਿਭਾ ਰਹੇ ਹਾਂ। ਚਾਰ Nagar Kirtan ਜਿਹੜੇ ਨੇ, ਉਹ ਇਸ ਜਿਹੜੇ 350 ਸਾਲਾ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸਮਰਪਿਤ ਵੱਖ-ਵੱਖ ਥਾਵਾਂ ਤੋਂ ਸ਼ੁਰੂ ਕੀਤੇ ਗਏ ਨੇ। ਇੱਥੋਂ ਅੱਜ ਜਿਹੜੇ ਚਾਲੇ ਪਏ ਨੇ, ਇਹ ਕੱਲ੍ਹ ਜਿਹੜਾ ਗੁਰਦਾਸਪੁਰ ਦੀ ਧਰਤੀ ਤੋਂ ਇਹ Nagar Kirtan ਆਰੰਭ ਹੋਇਆ ਸੀਗਾ। ਵੱਖ-ਵੱਖ ਜਗ੍ਹਾ ਤੋਂ ਹੁੰਦਾ ਹੋਇਆ ਬਟਾਲਾ, ਧਾਲੀਵਾਲ, ਮਹਿਤਾ ਚੌਂਕ, ਰਈਆ, ਜੰਡਿਆਲਾ ਤੇ Amritsar ਪੜਾਅ ਸੀਗਾ। ਹੁਣ ਇੱਥੋਂ ਅਗਲੇ ਪੜਾਅ ਵਾਸਤੇ ਚਾਲੇ ਪਾਏ ਨੇ, ਜਿਹਦੇ ਵਿੱਚ ਸ੍ਰੀ ਗੋਇੰਦਵਾਲ ਸਾਹਿਬ, ਸ੍ਰੀ ਤਰਨਤਾਰਨ ਸਾਹਿਬ, ਸ੍ਰੀ ਕਰਤਾਰਪੁਰ ਸਾਹਿਬ ਔਰ ਜਲੰਧਰ ਦੇ ਵਿੱਚ ਪੜਾਅ ਹੋਏਗਾ। ਇਸ ਤੋਂ ਉਪਰੰਤ ਨਵਾਂ ਸ਼ਹਿਰ, ਬੰਗਾ, ਬਲਾਚੌਰ ਰਾਹੀਂ ਇਹ Nagar Kirtan ਦੀ ਸਮਾਪਤੀ ਜਿਹੜੀ ਆ, ਇਹ 22 ਤਰੀਕ ਸ਼ਾਮ ਨੂੰ ਸ੍ਰੀ Anandpur Sahib ਦੀ ਧਰਤੀ ਤੇ ਹੋਏਗੀ।
ਪੰਜਾਬ ਸਰਕਾਰ ਵੱਲੋਂ ਕਿਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਸ਼ਹੀਦੀ ਦੇ ਦਿਹਾੜੇ ਤੇ?
ਪੰਜਾਬ ਸਰਕਾਰ, ਅਸੀਂ ਹਰ ਤਰ੍ਹਾਂ ਦੇ ਸੰਗਤ ਨੂੰ ਦਰਸ਼ਨ ਕਰਨ ਵਾਸਤੇ ਕੋਈ ਮੁਸ਼ਕਲ ਨਾ ਆਵੇ, ਅਸੀਂ ਉਚਿਤ ਪ੍ਰਬੰਧ ਕੀਤੇ ਨੇ। ਉੱਥੇ ਰਹਿਣ ਵਾਸਤੇ, ਸ੍ਰੀ Anandpur Sahib ਦੀ ਧਰਤੀ ਤੇ ਰਹਿਣ ਵਾਸਤੇ ਜਿਹੜਾ ਹੈ, ਤਿੰਨ ਟੈਂਟ ਸਿਟੀ ਲਾਏ ਨੇ, ਜਿਹਦੇ ਵਿੱਚ 10,000 ਦੇ ਕਰੀਬ ਸੰਗਤ ਜਿਹੜੀ ਆ ਠਹਿਰਾਅ ਕਰ ਸਕਦੀ ਆ। ਇਸ ਤੋਂ ਇਲਾਵਾ ਅਸੀਂ ਉੱਥੇ ਐਂਬੂਲੈਂਸਸ ਦਾ, ਮੈਡੀਕਲ ਟੀਮਸ ਦਾ ਔਰ ਸਾਰਾ ਸਿਕਿਉਰਿਟੀ ਦਾ, ਟ੍ਰੈਫਿਕ ਦਾ ਸਾਰਾ ਪ੍ਰਬੰਧ ਕੀਤਾ ਹੋਇਆ। ਸੰਗਤ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਲ ਜਿਹੜੀ ਆ, ਉਹ ਨਹੀਂ ਆਉਂਦੀ।